ਲੈ ਦੋਸਤੋ, ਆਪਾਂ ਜਿਹੜੀਆਂ ਦੋ ਗਾਵਾਂ ਸਵੇਰੇ ਤੁਹਾਨੂੰ ਦੱਸਿਆ ਸੀ ਵੀ ਲੈ ਕੇ ਆ ਰਹੇ ਹਾਂਗੇ, ਉਹ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ। ਚੈੱਕ ਕਰੋ ਜੀ, ਤੇ ਸੂਈਆਂ ਹੋਈਆਂ ਦੋਵੇਂ। ਆ ਵੀ ਬਹੁਤ ਚੰਗੀ ਵੈੜ ਆ, ਡੱਬੀ ਆ ਜੀ, ਚੈੱਕ ਕਰ ਲਓ। ਲੈ ਦੋਸਤੋ, ਅੱਜ ਆਪਾਂ ਫੇਰ ਜੀ ਪਿੰਡ ਝਬਾਲ, ਜ਼ਿਲ੍ਹਾ ਤਰਨਤਾਰਨ, ਦੋ ਗਾਵਾਂ ਸੂਈਆਂ ਹੋਈਆਂ ਨੇ ਜੀ ਤੇ ਦੋਵੇਂ ਡੱਬੀਆਂ ਨੇ, ਬਹੁਤ ਚੰਗੀਆਂ ਵੈੜਾਂ ਨੇ, ਖਰੀਦੀਆਂ ਨੇ ਬਾਈ ਨੇ। ਆਪਾਂ ਜੀ ਇਹ ਲੈ ਕੇ ਆ ਰਹੇ ਹਾਂ ਬਾਈ ਕੋਲ। ਆ ਵੀ ਬਹੁਤ ਵੱਡੀ ਵੈੜ ਆ ਜੀ, ਹੈਗੀ ਆ ਪੰਜਾਹ ਕਿਲੋ ਵਾਲੀ, ਤੇ ਆਹ ਵੈੜ ਵੀ ਪੈਂਤੀ ਲੀਟਰ ਦੁੱਧ ਵਾਲੀ ਵੈੜ ਆ ਜੀ। ਚੈੱਕ ਕਰੋ ਤੁਸੀਂ। ਤੁਸੀਂ ਵੀ ਕੋਈ ਗਾਂ ਇਦਾਂ ਦੀ ਖਰੀਦਣੀ ਆ ਤਾਂ ਆਪਣਾ ਸਕਰੀਨ ਤੇ ਨੰਬਰ ਚੱਲਦਾ ਜੀ। ਪਿੰਡ ਹੈਗਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਲੈ ਦੋਸਤੋ, ਆਪਾਂ ਮੋਗੇ ਆ ਗਏ ਜੀ, ਚੱਲੇ ਹੋਏ ਸੀ ਆਪਾਂ ਜੀ। ਦੋਸਤੋ, ਆਪਾਂ ਨਾ ਤਰਨ ਤਾਰਨ ਸਾਹਿਬ ਪਹੁੰਚ ਚੁੱਕੇ ਆਂਗੇ ਤੇ ਇੱਥੋਂ ਆਪਾਂ
Continue on Barnala, Amritsar Bypass Road for one and a half kilometers.
ਲੈ ਦੋਸਤੋ, ਆਪਾਂ ਇਬਨ ਕਲਾਂ ਬਾਈਆਂ ਦਾ ਪਿੰਡ ਹੈ, ਉੱਥੇ ਪਹੁੰਚ ਚੁੱਕੇ ਆਂਗੇ। ਦੋ ਗਾਵਾਂ ਲੈ ਕੇ ਆਇਆਂਗੇ, ਸੂਈਆਂ ਹੋਈਆਂ ਨੇ ਦੋਵੇਂ ਹੀ। ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ। ਤੇ ਇਹ ਜਿਹੜਾ ਪਿੰਡ ਹੈ, ਇਧਰੋਂ ਤਾਂ ਜੀ ਝਬਾਲ, ਤਰਨ ਤਾਰਨ ਸਾਹਿਬ ਤੇ ਬੀੜ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਤੇ ਹਰਮੰਦਰ ਸਾਹਿਬ ਉਰੋਂ ਜੀ ਅੱਠ ਕਿਲੋਮੀਟਰ ਅੱਗੇ ਹੈਗਾ। ਉੱਥੇ ਆਪਾਂ ਪਹੁੰਚ ਚੁੱਕੇ ਹਾਂ ਇਹ ਗਾਵਾਂ ਲੈ ਕੇ। ਚੈੱਕ ਕਰੋ, ਇੱਥੇ ਨਾ ਬਾਈ ਆ ਖੇਤੀ ਕਰਦੇ ਆ ਫਲੀਆਂ ਦੀ, ਛੇ ਫਲੀ ਕਹਿੰਦੇ ਆ ਇਹਨੂੰ। ਲੈ ਦੋਸਤੋ, ਆਪਾਂ ਜਿਹੜੀਆਂ ਦੋ ਗਾਵਾਂ ਸਵੇਰੇ ਤੁਹਾਨੂੰ ਦੱਸਿਆ ਸੀ ਵੀ ਲੈ ਕੇ ਆ ਰਹੇ ਹਾਂਗੇ, ਉਹ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ। ਚੈੱਕ ਕਰੋ ਜੀ, ਤੇ ਸੂਈਆਂ ਹੋਈਆਂ ਦੋਵੇਂ। ਆ ਵੀ ਬਹੁਤ ਚੰਗੀ ਵੈੜ ਆ, ਡੱਬੀ ਆ ਜੀ, ਚੈੱਕ ਕਰ ਲਓ। ਤੇ ਇਹਦੇ ਪਿੱਛੇ ਬੱਚਾ ਹੈਗਾ ਜੀ, ਤੇ ਇਹਨੇ ਲਗਭਗ ਜੀ ਤੀਹ ਲੀਟਰ ਦੇ ਕਰੀਬ ਇਸ ਗਾਂ ਨੇ ਦੁੱਧ ਦੇਣਾ ਗਾ, ਚੈੱਕ ਕਰ ਲਓ। ਤੇ ਇਧਰ ਆ ਬਹੁਤ ਵੱਡੀ ਵੈੜ ਹੈ ਜੀ, ਇਹ ਖਾਲੀ ਹੈ ਜੀ ਹੁਣ ਬੌਲੇ ਚੋਂ। ਇਹ ਵੀ ਸੂਈ ਹੋਈ ਹੈ ਜੀ ਤਾਜੀ, ਤੇ ਇਹਦੇ ਪਿੱਛੇ ਫੀਮੇਲ ਕਾਫ ਵੱਛੀ ਹੈ ਜੀ, ਇਹ ਚੈੱਕ ਕਰੋ ਜੀ ਤੁਸੀਂ। ਤੇ ਇਹਨੇ ਵੀ ਚਾਲੀ ਦੇ ਕਰੀਬ ਦੁੱਧ ਦੇਣਾ ਜੀ। ਇਹ ਆਪਾਂ ਪਿੰਡ ਪਿੰਡ ਇਬਨ ਕਲਾਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਚੈੱਕ ਕਰੋ ਜੀ। ਤੁਸੀਂ ਵੀ ਕੋਈ ਇਦਾਂ ਦੀ ਵੈੜ ਖਰੀਦਣੀ ਆ ਜਾਂ ਆਨਲਾਈਨ ਵੈੜ ਮੰਗਵਾਉਣੀ ਆ ਤਾਂ ਤੁਸੀਂ ਆਪਣੇ ਪਿੰਡ ਫਾਰਮ ਤੇ ਪਹੁੰਚ ਕੇ ਵੈੜ ਖਰੀਦ ਸਕਦੇ ਹੋ ਜੀ। ਪਿੰਡ ਹੈਗਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਇਹ ਕੰਟੈਕਟ ਨੰਬਰ ਹੈ ਜੀ।